ਸਾਧ ਸੰਗਤ ਜੀ, ਜੋ ਅੱਜ ਦਾ ਦਿਨ ਹੈ, ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦਾ ਵਿਆਹ ਗੁਰਪੁਰਬ ਦਾ ਦਿਨ ਵੀ ਹੈ, ਤੇ ਜੋ ਅੱਜ ਦਾ ਦਿਨ ਹੈ, ਇਸ ਪਾਵਨ ਤਖਤ ਸਾਹਿਬ ਜੀ ਦੀ ਮਰਿਆਦਾ ਦੇ ਅਨੁਸਾਰ ਜੋ ਬਸੰਤ ਪੰਚਮੀ ਤੋਂ ਗੁਰੂ ਘਰ ਦੇ ਵਿੱਚੋਂ ਸ਼ਬਦ ਚੌਕੀਆਂ ਦੀ ਪ੍ਰਾਰੰਭਤਾ ਦਾ ਦਿਨ ਵੀ ਹੈ। ਸੂਖਮ ਵਿਚਾਰ ਇਹਨਾਂ ਦੇ ਪ੍ਰਥਾਈ ਵੀ ਸਰਵਣ ਕਰੀਏ। ਤਖਤ ਸੱਚਖੰਡ ਸ੍ਰੀ ਹਜ਼ੂਰ ਸ੍ਰੀ ਅਵਚਲ ਨਗਰ ਸਾਹਿਬ ਜੀ ਦੇ ਉਨੱਤੀਵੇਂ ਜਥੇਦਾਰ ਸਿੰਘ ਸਾਹਿਬ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਜੀਆਂ ਨੇ ਵਿਚਾਰ ਕੀਤੀ, ਕਿਉਂਕਿ ਸਾਧ ਸੰਗਤ ਜੀ, ਉਹਨਾਂ ਸਮਿਆਂ ਦੇ ਵਿੱਚ ਤਖਤ ਸਾਹਿਬ ਜੀ ਅਤੇ ਬਾਕੀ ਸਥਾਨਾਂ ਤੇ ਸੰਗਤ ਦੀ ਆਵਾਜਾਈ ਅੱਜ ਵਰਗੀ ਨਹੀਂ ਸੀ ਹੋਇਆ ਕਰਦੀ। ਅੱਜ ਤੋਂ ਤਕਰੀਬਨ ਜਿਵੇਂ ਇੱਥੇ ਹਜ਼ੂਰੀ ਸਿੰਘ ਬਜ਼ੁਰਗ ਸਿੰਘ ਦੱਸਦੇ ਨੇ ਕਿ ਸੱਠ ਸੱਤਰ ਸਾਲ ਪਹਿਲਾਂ ਅੱਜ ਵਰਗੀ ਰੌਣਕ ਨਹੀਂ ਸੀ ਹੋਇਆ ਕਰਦੀ, ਕਿਉਂਕਿ ਅੱਜ ਵਰਗੇ ਆਵਾਜਾਈ ਦੇ ਸਾਧਨ ਨਹੀਂ ਸਨ। ਤਖਤ ਸਾਹਿਬ ਜੀ ਤੇ ਤਾਂ ਸੰਗਤ ਵਿਰਲੀ ਵਾਂਝੀ ਆਇਆ ਕਰਦੀ ਸੀ, ਪਰ ਜਿਹੜੇ ਬਾਕੀ ਦੇ ਸਥਾਨ ਨੇ ਉਹਨਾਂ ਦੇ ਉੱਪਰ ਸੰਗਤ ਬਹੁਤ ਘੱਟ ਜਾਇਆ ਕਰਦੀ ਸੀ ਤੇ ਸਾਧਾਰਨ ਦਿਨਾਂ ਦੇ ਵਿੱਚ ਉਹਨਾਂ ਸਥਾਨਾਂ ਤੇ ਰੌਣਕ ਨਹੀਂ ਸੀ ਹੋਇਆ ਕਰਦੀ। ਤਖਤ ਸਾਹਿਬ ਜੀਆਂ ਦੇ ਸਿੰਘ ਸਾਹਿਬ ਜੀ ਨੇ, ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਜੀਆਂ ਨੇ ਵਿਚਾਰ ਕੀਤੀ, ਜਿਹੜੇ ਬਾਕੀ ਦੇ ਸਤਿਗੁਰੂ ਜੀ ਦੇ ਇਤਿਹਾਸ ਦੇ ਨਾਲ ਸੰਬੰਧਿਤ ਗੁਰ ਅਸਥਾਨ ਨੇ ਨਾ, ਉਹਨਾਂ ਦੇ ਉੱਪਰ ਵੀ ਰੌਣਕ ਹੋਵੇ, ਉਹਨਾਂ ਦੇ ਉੱਪਰ ਵੀ ਜੋੜ ਮੇਲੇ ਹੋਣ। ਇਸੇ ਪ੍ਰਕਾਰ ਜਿਹੜੇ ਵਿਰੋਧੀ ਗੁਰੂ ਘਰ ਅਤੇ ਗੁਰੂ ਘਰ ਦੀਆਂ ਜ਼ਮੀਨਾਂ ਨੂੰ ਦੱਬ ਲੈਣ ਵਾਸਤੇ ਤਾਕ ਵਿੱਚ ਸਨ ਨਾ, ਉਹਨਾਂ ਨੂੰ ਖਾਲਸੇ ਦੇ ਜਾਹੋ ਜਲਾਲ ਦਾ ਪਤਾ ਵੀ ਲੱਗੇ। ਖਾਲਸੇ ਦਾ ਜਾਹੋ ਜਲਾਲ ਪ੍ਰਗਟ ਹੋਵੇਗਾ ਤੇ ਗੁਰ ਅਸਥਾਨਾਂ ਵੱਲ ਕੋਈ ਅੱਖ ਤੱਕ ਕੇ ਅੱਖ ਚੱਕ ਕੇ ਤੱਕੇਗਾ ਨਹੀਂ। ਨਾਲੇ ਗੁਰਮਤਿ ਦਾ ਪ੍ਰਚਾਰ ਹੋਵੇਗਾ, ਨਾਲੇ ਸਾਰੇ ਗੁਰੂ ਘਰਾਂ ਦੇ ਵਿੱਚ ਜੋੜ ਮੇਲੇ ਹੋਣਗੇ, ਕੀਰਤਨ ਹੋਣਗੇ, ਸ਼ਬਦ ਚੌਂਕੀਆਂ ਹੋਣਗੀਆਂ, ਖਾਲਸੇ ਦਾ ਜਾਹੋ ਜਲਾਲ ਪ੍ਰਗਟ ਹੋਵੇਗਾ ਤੇ ਸਰਬਤ ਸਥਾਨਾਂ ਤੇ ਰੌਣਕ ਵੀ ਹੋਵੇ। ਇਵੇਂ ਵਿਚਾਰ ਕਰਕੇ ਸਾਧ ਸੰਗਤ ਜੀ, ਫਿਰ ਮਹਾਂਪੁਰਖਾਂ ਨੇ ਅੱਜ ਦੇ ਦਿਨ ਤੋਂ ਅਰਥਾਤ ਬਸੰਤ ਪੰਚਮੀ ਤੋਂ ਚੌਂਕੀਆਂ ਪ੍ਰਾਰੰਭ ਕੀਤੀਆਂ ਸਨ। ਜੋ ਪਹਿਲੀ ਚੌਂਕੀ ਪ੍ਰਾਰੰਭ ਹੋ ਕਰਕੇ ਤਖਤ ਸਾਹਿਬ ਜੀ ਤੋਂ ਗੁਰਦੁਆਰਾ ਮਾਲ ਟੇਕੜੀ ਸਾਹਿਬ ਜਾਂਦੀ ਹੈ, ਜਿੱਥੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀਆਂ ਨੇ ਕਿਰਪਾਲਤਾ ਕਰਕੇ ਚਰਨ ਛੋਹ ਬਖਸ਼ ਕੇ ਭੂਮੀ ਨੂੰ ਪਵਿੱਤਰ ਕੀਤਾ। ਦਸਵੇਂ ਪਾਤਸ਼ਾਹ ਜੀ ਨੇ ਸਮਾਂ ਪਾ ਕਰਕੇ ਉਥੋਂ ਗੁਪਤ ਖਜ਼ਾਨੇ ਨੂੰ ਪ੍ਰਗਟ ਕੀਤਾ। ਸੰਗਤ ਸਾਹਿਬ ਵਾਲੇ ਸਥਾਨ ਤੇ ਢਾਲਾਂ ਭਰ ਭਰ ਕੇ ਖਜ਼ਾਨਾ ਜੋ ਅਸੀਂ ਫੌਜਾਂ ਨੂੰ ਤੇ ਸਿੰਘਾਂ ਨੂੰ ਵੰਡਿਆ ਤੇ ਬਾਕੀ ਦਾ ਖਜ਼ਾਨਾ ਗੁਪਤ ਕਰ ਦਿੱਤਾ ਕਿ ਜਦੋਂ ਸਮਾਂ ਆਵੇਗਾ, ਛਿਆਨਵੇਂ ਕਰੋੜੀ ਖਾਲਸਾ ਆਵੇਗਾ, ਉਦੋਂ ਇਹ ਖਜ਼ਾਨਾ ਪ੍ਰਗਟ ਹੋਵੇਗਾ ਤੇ ਗੁਰੂ ਕੇ ਖਾਲਸੇ ਦੇ ਲੰਗਰ ਚੱਲਣਗੇ। ਭਾਵੇਂ ਕਿ ਉਸ ਸਮੇਂ ਦੇ ਹਾਕਮਾਂ ਨੇ ਸਤਿਗੁਰੂ ਜੀ ਦੇ ਗੁਪਤ ਕੀਤੇ ਹੋਏ ਉਸ ਖਜ਼ਾਨੇ ਨੂੰ ਪੁੱਟ ਕੇ ਲੱਭਣ ਦਾ ਬੜਾ ਯਤਨ ਕੀਤਾ, ਥਾਂ ਪੁਰ ਥਾਂ ਤੋਂ ਮਿੱਟੀ ਪੁੱਟੀ ਗਈ, ਧਰਤੀ ਪੁੱਟੀ ਗਈ, ਪਰ ਉਹ ਖਜ਼ਾਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਕਿਸੇ ਦੇ ਹੱਥ ਨਾ ਲੱਗਾ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸ ਪਾਵਨ ਅਸਥਾਨ ਤੇ ਉਹ ਖਜ਼ਾਨਾ ਛਿਆਨਵੇਂ ਕਰੋੜੀ ਖਾਲਸੇ ਦੇ ਲੰਗਰ ਵਾਸਤੇ, ਰਸਦਾਂ ਦੇ ਖਰਚ ਵਾਸਤੇ ਰੱਖਿਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਚੌਕੀਆਂ ਦੀ ਪ੍ਰਾਰੰਭਤਾ ਮਹਾਂਪੁਰਖਾਂ ਨੇ ਇਸ ਪਾਵਨ ਸਥਾਨ ਤੋਂ ਕੀਤੀ ਸੀ। ਜ਼ਿਕਰਯੋਗ ਹੈ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਸ਼ਬਦ ਚੌਕੀਆਂ ਦੀ ਪ੍ਰਾਰੰਭਤਾ ਹੈ, ਉਹ ਬ੍ਰਹਮ ਗਿਆਨੀ ਮਹਾਂਪੁਰਖ ਬਾਬਾ ਬੁੱਢਾ ਸਾਹਿਬ ਜੀਆਂ ਨੇ ਕੀਤੀ ਸੀ, ਜੋ ਅੱਜ ਤੱਕ ਜਿਉਂ ਦੀ ਤਿਉਂ ਚੱਲਦੀ ਹੈ। ਇਸ ਪਾਵਨ ਸਥਾਨ ਤੋਂ ਚੌਕੀਆਂ ਦੀ ਪ੍ਰਾਰੰਭਤਾ ਤਖਤ ਸਾਹਿਬ ਜੀ ਦੇ ਉਨੱਤੀਵੇਂ ਜਥੇਦਾਰ ਸਿੰਘ ਸਾਹਿਬ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਜੀਆਂ ਨੇ ਕੀਤੀ ਸੀ, ਜੋ ਜਿਉਂ ਦੀ ਤਿਉਂ ਹਰ ਸਾਲ ਸਾਧ ਸੰਗਤ ਜੀ ਮਰਿਆਦਾ ਪੂਰੀ ਹੁੰਦੀ ਏ ਤੇ ਮੁਕੰਮਲ ਗੁਰ ਮਰਿਆਦਾ ਦੇ ਨਾਲ ਤੇ ਸ਼ਰਧਾ ਭਾਵਨਾ ਦੇ ਨਾਲ ਤੇ ਖਾਲਸੇ ਦੇ ਜਾਹੋ ਜਲਾਲ ਦੇ ਨਾਲ ਇਹ ਸ਼ਬਦ ਚੌਂਕੀਆਂ ਕੱਢੀਆਂ ਜਾਂਦੀਆਂ ਨੇ। ਸੋ ਅੱਜ ਪਹਿਲੀ ਸ਼ਬਦ ਚੌਂਕੀ ਇਹ ਤਖਤ ਸਾਹਿਬ ਜੀ ਤੋਂ ਗਈ ਹੈ। ਜਿਵੇਂ ਜਿਵੇਂ ਮਹਾਂਪੁਰਖਾਂ ਨੇ ਅੱਗੇ ਮਰਿਆਦਾ ਬਣਾਈ, ਬਾਕੀ ਦੇ ਦਿਨ ਵੀ ਚੌਂਕੀਆਂ ਜਾਂਦੀਆਂ ਰਹਿਣਗੀਆਂ। ਤੇ ਜੋ ਅੱਜ ਦੇ ਦਿਨ ਦਾ ਵੱਡਾ ਭਾਰੀ ਪੁਰਬ ਹੈ, ਸਤਿਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਆਨੰਦ ਕਾਰਜ ਦਾ ਦਿਨ ਹੈ, ਵਿਆਹ ਪੁਰਬ ਦਾ ਦਿਨ ਹੈ। ਸਾਧ ਸੰਗਤ ਜੀ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਨੇ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਨਗਰ ਵਸਾਇਆ ਹੈ। ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਪ੍ਰਿਥਵੀ ਦੇ ਉੱਪਰ ਭ੍ਰਮਣ ਕਰਕੇ, ਵਿਚਰ ਕਰਕੇ ਬੇਅੰਤ ਜੀਵਾਂ ਨੂੰ ਨਾਮ ਬਾਣੀ ਦੇ ਨਾਲ ਜੋੜ ਕੇ ਪਰਮੇਸ਼ਰ ਪ੍ਰਾਪਤੀ ਦੇ ਰਸਤੇ ਦੇ ਉੱਪਰ ਪਾਇਆ ਹੈ। ਤਾਂ ਗਰੀਬ ਨਿਵਾਜ ਸਾਹਿਬ ਜੀ ਆਪ ਚੱਲ ਕਰਕੇ ਫਿਰ ਸ੍ਰੀ ਅਨੰਦਪੁਰ ਸਾਹਿਬ ਜੀ ਪੁੱਜੇ ਨੇ। ਜਿਵੇਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਇੱਛਾ ਸੀ, ਜੋ ਪਟਨਾ ਸਾਹਿਬ ਵਿਖੇ ਸਤਿਗੁਰੂ ਜੀ ਦੇ ਹੁਕਮ ਦੇ ਨਾਲ ਟਿਕੇ ਸਨ। ਸੋ ਪੰਜਾਬ ਦੀ ਧਰਤੀ ਤੇ ਪੁੱਜੇ, ਦਸ ਕੁ ਮਹੀਨੇ ਲਖਨੌਰ ਦੀ ਧਰਤੀ ਤੇ ਰਹੇ, ਫਿਰ ਅਨੰਦਪੁਰ ਸਾਹਿਬ ਪੁੱਜੇ ਨੇ। ਤਾਂ ਗਰੀਬ ਨਿਵਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਇਸ ਵੇਲੇ ਸਰੀਰ ਦੀ ਆਰਬਲਾ ਲਗਭਗ ਸੱਤ ਕੁ ਸਾਲਾਂ ਦੀ ਹੈ, ਤੇ ਜਿਸ ਵੇਲੇ ਸੰਗਤ ਦੇ ਵਿੱਚ ਜਾਇਆ ਕਰਦੇ ਨਾ, ਗੁਰ ਇਤਿਹਾਸ ਦੇ ਅੰਦਰ ਬਚਨ ਆਉਂਦੇ ਨੇ, ਜਿਵੇਂ ਆਪ ਜੀ ਸੰਤ ਤੇ ਸਿਪਾਹੀ ਰੂਪ ਧਾਰਿਆ ਕਰਦੇ ਸਨ। ਪਰਮ ਸਨਮਾਨਯੋਗ ਮਾਤਾ ਗੁਜਰੀ ਸਾਹਿਬ ਜੀ ਆਪ ਜੀਆਂ ਨੂੰ ਸੁੰਦਰ ਪੋਸ਼ਾਕਾਂ ਪਹਿਨਾ ਕੇ, ਛੋਟੀ ਸ੍ਰੀ ਸਾਹਿਬ ਆਪ ਜੀ ਦੇ ਕਮਰ ਕੱਸੇ ਸਜਾ ਕੇ, ਇਸੇ ਪ੍ਰਕਾਰ ਛੋਟਾ ਜਿਹਾ ਭੱਥਾ ਤੀਰਾਂ ਦਾ ਸਜਾ ਕੇ, ਛੋਟਾ ਕਮਾਨ ਮੋਢੇ ਤੇ ਸਜਾ ਕੇ, ਸੋਹਣੀ ਦਸਤਾਰ ਸਜਾ ਕੇ, ਜਗ੍ਹਾ ਸਜਾ ਕੇ, ਕਲਗੀ ਸਜਾ ਕੇ ਦਰਬਾਰ ਵਿੱਚ ਭੇਜਿਆ ਕਰਦੇ ਸਨ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੇ ਪਰਮ ਪਿਆਰੇ ਸਾਹਿਬਜ਼ਾਦੇ ਜਗਤ ਗੁਰੂ ਹੋਣ ਵਾਲੇ ਨੇ ਜੋ, ਤਿੰਨਾਂ ਨੂੰ ਗੁਰਤਾ ਗੱਦੀ ਤੇ ਆਪਣੇ ਨਾਲ ਬਿਠਾਇਆ ਕਰਦੇ ਤੇ ਦੁਲਾਰ ਕਰਿਆ ਕਰਦੇ। ਸਾਹਿਬਜ਼ਾਦਾ ਸਰੂਪ ਦੇ ਅੰਦਰ ਸਤਿਗੁਰੂ ਕਲਗੀਧਰ ਸਾਹਿਬ ਜੀ ਸੰਗਤਾਂ ਦੇ ਅਤਿਅੰਤ ਪਿਆਰੇ ਨੇ। ਜਿਵੇਂ ਸਾਧ ਸੰਗਤ ਜੀ ਪਟਨਾ ਸਾਹਿਬ ਵਿਖੇ ਰਹਿ ਕਰਕੇ ਉੱਥੇ ਦੀ ਭਾਸ਼ਾ ਆਪ ਜੀ ਬੋਲਿਆ ਕਰਦੇ ਸਨ ਤੇ ਸੰਗਤਾਂ ਨੇ ਜਾਣਬੁੱਝ ਕੇ ਆਪ ਜੀ ਦੇ ਨਾਲ ਬਚਨ ਕਰਨ ਦੇ ਬਹਾਨੇ, ਉੱਥੇ ਦੀ ਭਾਸ਼ਾ ਸੁਣਨ ਦੇ ਬਹਾਨੇ ਬਚਨ ਕਰਿਆ ਕਰਨੇ, ਬੜੀ ਰੌਣਕ ਲੱਗਿਆ ਕਰਦੀ ਸੀ। ਇਸੇ ਪ੍ਰਕਾਰ ਕਾਬਲ ਤੋਂ, ਕੰਧਾਰ ਤੋਂ, ਪੋਠੋਹਾਰ ਤੋਂ, ਸਰਬੱਤ ਸਥਾਨਾਂ ਤੋਂ, ਬਲਖ ਬੁਖਾਰੇ ਤੋਂ, ਜਿੱਥੇ ਜਿੱਥੇ ਸਤਿਗੁਰੂ ਜੀ ਦੀ ਸਿੱਖੀ ਸੀ ਨਾ, ਅਨੰਦਪੁਰ ਸਾਹਿਬ, ਮਾਝੇ ਮਾਲਵੇ ਦੁਆਬੇ ਤੋਂ, ਸੋ ਸਰਬੱਤ ਸਥਾਨਾਂ ਤੋਂ ਸੰਗਤਾਂ ਦਰਸ਼ਨ ਕਰਨ ਵਾਸਤੇ ਆਇਆ ਕਰਦੀਆਂ ਸਨ। ਲਾਹੌਰ ਤੋਂ ਇੱਕ ਜੱਥਾ ਸੰਗਤਾਂ ਦਾ ਦਰਸ਼ਨ ਕਰਨ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਪੁੱਜਾ ਹੈ। ਇਸ ਜਥੇ ਦੇ ਅੰਦਰ ਸਤਿਗੁਰੂ ਜੀ ਦੇ ਘਰ ਦੇ ਅਨੰਨ ਸ਼ਰਧਾਲੂ ਗੁਰਸਿੱਖ ਪਿਆਰੇ ਨੇ, ਜਿਨ੍ਹਾਂ ਦਾ ਨਾਮ ਹੈ ਭਾਈ ਹਰਜਸ ਸੁਭਿਖੀਆ ਜੀ। ਭਾਈ ਹਰਜਸ ਸਾਹਿਬ ਜੀ ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਦਰਬਾਰ ਵਿੱਚ ਪੁੱਜੇ ਨੇ ਤੇ ਹੱਥ ਜੋੜ ਕਰਕੇ ਬੇਨਤੀ ਕੀਤੀ। ਇਹ ਦਰਬਾਰ ਵਿੱਚ ਖੜੇ ਨੇ, ਗਲ ਵਿੱਚ ਨਿਮਰਤਾ ਨਾਲ ਪੱਲਾ ਪਾਇਆ ਹੋਇਆ, ਸੀਸ ਝੁਕਾਇਆ ਹੋਇਆ, ਅਦਬ ਦੇ ਨਾਲ ਨੇਤਰ ਝੁਕਾਏ ਨੇ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਚਰਨਾਂ ਵਿਖੇ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ, ਆਪ ਜੀਆਂ ਦੇ ਸਾਹਿਬਜ਼ਾਦੇ ਸ੍ਰੀ ਗੋਬਿੰਦ ਰਾਏ ਜੀ, ਉਹਨਾਂ ਨੂੰ ਮੈਂ ਆਪਣੀ ਪੁੱਤਰੀ ਦਾ ਸਾਕ ਕਰਨਾ ਚਾਹੁੰਦਾ ਹਾਂ, ਰਿਸ਼ਤਾ ਕਰਨਾ ਚਾਹੁੰਦਾ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ, ਮੇਰੀ ਬੇਟੀ ਨੂੰ ਆਪਣੇ ਸੁਪੁੱਤਰ, ਆਪਣੇ ਸਾਹਿਬਜ਼ਾਦੇ ਜੀ ਦੀ ਧਰਮ ਸੁਪਤਨੀ ਵਜੋਂ ਪ੍ਰਵਾਨ ਕਰੋ, ਨਾਤਾ ਪ੍ਰਵਾਨ ਕਰੋ, ਸਾਡੀ ਗੁਰੂ ਘਰ ਦੇ ਨਾਲ ਅਟੁੱਟ ਗੰਢ ਪੈ ਜਾਵੇ। ਮਹਾਰਾਜ, ਗੁਰੂ ਘਰ ਬਹੁਤ ਵੱਡਾ, ਵੱਡਿਆਂ ਤੋਂ ਵੱਡਾ ਹੈ ਤੇ ਸੱਚੇ ਪਾਤਸ਼ਾਹ ਅਸੀਂ ਬਹੁਤ ਛੋਟੇ, ਛੋਟਿਆਂ ਤੋਂ ਛੋਟੇ ਆ, ਪਰ ਆਪ ਜੀ ਦੇ ਘਰ ਦਾ ਇਹ ਬਿਰਦ ਹੈ, ਜਿਹੋ ਜਿਹੀ ਕੋਈ ਭਾਵਨਾ ਲੈ ਕੇ ਆਉਂਦਾ ਨਾ ਮਹਾਰਾਜ, ਆਪ ਜੀ ਉਹੋ ਜਿਹਾ ਫਲ ਲਾਉਂਦੇ ਹੋ। ਸਤਿਗੁਰੂ ਨੂੰ ਜਿਹਾ ਕੋ ਇਸ਼ਦਾ ਤੇਹਾ ਫਲ ਪਾਏ ਕੋਏ। ਮਹਾਰਾਜ, ਮੇਰੀ ਵੀ ਭਾਵਨਾ ਪੂਰੀ ਕਰੋ, ਆਪ ਜੀ ਦੇ ਸਾਹਿਬਜ਼ਾਦਾ ਜੀ ਦਾ ਆਨੰਦ ਕਾਰਜ ਮੇਰੀ ਸੁਪੁੱਤਰੀ ਦੇ ਨਾਲ ਹੋਵੇ। ਨਾਲ ਬੇਨਤੀ ਕੀਤੀ, ਮਹਿਲਾਂ ਦੇ ਵਿੱਚ ਮਾਤਾ ਸਾਹਿਬ ਜੀਆਂ ਦੇ ਦਰਸ਼ਨ ਕਰਨ ਵਾਸਤੇ ਗਏ ਸਾਂ। ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਬਾਬਾ ਹਰਜਸ ਜੀ ਬੇਨਤੀ ਕਰਦੇ ਨੇ ਕਿ ਮਹਿਲਾਂ ਦੇ ਵਿੱਚ ਦਰਸ਼ਨ ਕਰਨ ਵਾਸਤੇ ਗਏ ਤੇ ਜੋ ਬਾਬਾ ਹਰਜਸ ਸਾਹਿਬ ਜੀ ਦੀ ਸੁਪੁੱਤਰੀ ਸਨਮਾਨਯੋਗ, ਸਾਡੇ ਅਦਬਯੋਗ ਸਨਮਾਨਯੋਗ ਮਾਤਾ ਜੀਤੋ ਜੀ ਨੇ ਨਾ ਕਹਿਣਾ ਕੀਤਾ, ਮਾਤਾ ਨਾਨਕੀ ਜੀ ਨੂੰ ਬੇਨਤੀ ਕੀਤੀ ਸੀ, ਮਾਤਾ ਗੁਜਰੀ ਜੀ ਨੂੰ ਵੀ ਬੇਨਤੀ ਕੀਤੀ ਸੀ। ਉਹਨਾਂ ਨੇ ਸਾਡੀ ਬੱਚੀ ਨੂੰ ਬੜਾ ਪਸੰਦ ਕੀਤਾ ਹੈ, ਬੜੀ ਚੰਗੀ ਲੱਗੀ ਹੈ, ਪਰ ਮਹਾਰਾਜ ਆਪ ਜੀ ਕਰਤਾ ਧਰਤਾ ਹੋ, ਮਹਾਰਾਜ ਸੱਚੇ ਪਾਤਸ਼ਾਹ ਜੀ ਮੁਖੀ ਆਪ ਹੋ, ਫੈਸਲਾ ਆਪ ਜੀਆਂ ਨੇ ਲੈਣਾ ਹੈ। ਕਿਰਪਾਲਤਾ ਕਰਕੇ ਮੇਰੇ ਤੇ ਨਜ਼ਰ ਕਰਕੇ ਮਹਾਰਾਜ ਮੇਰੀ ਬੇਨਤੀ ਪ੍ਰਵਾਨ ਕਰੋ ਤੇ ਮੈਨੂੰ ਆਗਿਆ ਦੇਵੋ, ਆਪਣੀ ਸੁਪੁੱਤਰੀ ਦਾ ਰਿਸ਼ਤਾ ਆਪ ਜੀ ਦੇ ਸਾਹਿਬਜ਼ਾਦੇ ਜੀ ਦੇ ਨਾਲ ਕਰਾਂ ਤੇ ਇਹਨਾਂ ਨੂੰ ਸਗਨ ਲਗਾਵਾਂ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਨੇ ਬਚਨ ਕੀਤਾ, ਜਦੋਂ ਮਾਤਾ ਜੀ ਨੇ ਆਗਿਆ ਦੇ ਦਿੱਤੀ, ਮਾਤਾ ਜੀ ਨੂੰ ਆਪ ਜੀ ਦੀ ਸੁਪੁੱਤਰੀ ਪਸੰਦ ਹੈ ਤੇ ਫਿਰ ਕੋਈ ਵੀ ਮਨਾ ਨਹੀਂ ਕਰੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤੇ ਇਸ ਵੇਲੇ ਬਚਨ ਕਰਨਾ ਕੀਤਾ, ਸਾਨੂੰ ਤੁਹਾਡੀ ਸੁਪੁੱਤਰੀ ਦਾ ਰਿਸ਼ਤਾ ਸਾਡੇ ਸਾਹਿਬਜ਼ਾਦੇ ਸ੍ਰੀ ਗੋਬਿੰਦ ਰਾਏ ਸਾਹਿਬ ਜੀ ਦੇ ਵਾਸਤੇ ਪ੍ਰਵਾਨ ਹੈ। ਬੜੀਆਂ ਖੁਸ਼ੀਆਂ ਹੋਈਆਂ ਸੰਗਤਾਂ ਨੇ, ਲਾਹੌਰ ਦੀਆਂ ਸੰਗਤਾਂ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਦੀਆਂ ਸੰਗਤਾਂ ਨੂੰ, ਅਨੰਦਪੁਰ ਸਾਹਿਬ ਜੀ ਦੀਆਂ ਸੰਗਤਾਂ ਨੇ ਲਾਹੌਰ ਦੀਆਂ ਸੰਗਤਾਂ ਨੂੰ ਬੜੀਆਂ ਵਧਾਈਆਂ ਦਿੱਤੀਆਂ। ਗੁਰੂ ਘਰ ਦੇ ਵਿੱਚ ਉਤਸ਼ਾਹ ਹੋਇਆ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੋ ਤੇ ਇਸ ਵੇਲੇ ਸਾਹਿਬਜ਼ਾਦਾ ਸਰੂਪ ਵਿੱਚ ਸਨ ਨਾ, ਤਿੰਨਾਂ ਦੀ ਝੋਲੀ ਦੇ ਵਿੱਚ ਤੇ ਇਸ ਸਮੇਂ ਗੁਰਮਤਿ ਮਰਿਆਦਾ ਦੇ ਅਨੁਸਾਰ ਸਾਧ ਸੰਗਤ ਜੀ ਕੁਝ ਮਿੱਠਾ ਪਾਇਆ ਗਿਆ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਅਰਦਾਸਾ ਸੋਧਿਆ ਗਿਆ। ਇਸ ਪ੍ਰਕਾਰ ਜੋ ਸਗਨ ਦੀ, ਕੁੜਮਾਈ ਦੀ ਜਾਂ ਕਹਿ ਲਈਏ ਮੰਗਣੇ ਦੀ ਮਰਿਆਦਾ ਸੀ ਸੰਪੰਨ ਹੋਈ। ਫਿਰ ਬਾਬਾ ਹਰਜਸ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਡਾ ਵੱਡਾ ਪਰਿਵਾਰ ਹੈ ਲਾਹੌਰ ਦੇ ਵਿੱਚ, ਅਸੀਂ ਆਪ ਜੀ ਦੀ ਅਤੇ ਆਪ ਜੀ ਦੀਆਂ ਸੰਗਤਾਂ ਦੀ ਸੇਵਾ ਕਰਕੇ ਖੁਸ਼ੀਆਂ ਲੈਣਾ ਚਾਹੁੰਦੇ ਹਾਂ। ਮਹਾਰਾਜ, ਸਾਡੀ ਇਹ ਬੇਨਤੀ ਹੈ, ਆਪ ਜੀ ਆਪਣੇ ਸਾਹਿਬਜ਼ਾਦਾ ਜੀ ਨੂੰ ਵਿਆਹੁਣ ਵਾਸਤੇ ਲਾਹੌਰ ਬਰਾਤ ਲੈ ਕਰਕੇ ਆਵੋ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਵਿਚਾਰਿਆ ਕਿ ਜੇਕਰ ਅਸੀਂ ਲਾਹੌਰ ਗਏ, ਅਨੰਦਪੁਰ ਸਾਹਿਬ ਜੀ ਤੋਂ ਬਹੁਤ ਸੰਗਤਾਂ ਜਾਣਗੀਆਂ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੂੰ ਗੁਰੂ ਕੇ ਲਾਹੌਰ ਪੁੱਜਣ ਦਾ ਪਤਾ ਲੱਗੇਗਾ, ਉਹ ਸਾਰੀਆਂ ਸੰਗਤਾਂ ਵੀ ਲਾਹੌਰ ਆਉਣਗੀਆਂ ਤੇ ਬਾਬਾ ਹਰਜਸ ਜੀ ਨੂੰ ਇੰਨੀਆਂ ਸੰਗਤਾਂ ਨੂੰ ਸਾਂਭ ਸੰਭਾਲ ਦੀ ਬਹੁਤ ਵੱਡੀ ਭਾਰੀ ਖੇਚਲਾ ਹੋਵੇਗੀ। ਪਰ ਉਪਕਾਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਕਰਨਾ ਕੀਤਾ, ਹਰਜਸ ਜੀ, ਉੱਥੇ ਅਸੀਂ ਆਏ, ਵੱਡੀ ਭਾਰੀ ਖੇਚਲਾ ਹੋਵੇਗੀ, ਵੱਡੇ ਪ੍ਰਬੰਧ ਕਰਨੇ ਪੈਣਗੇ, ਇਸ ਕਰਕੇ ਅਸੀਂ ਸਾਹਿਬਜ਼ਾਦਾ ਜੀ ਦਾ ਆਨੰਦ ਕਾਰਜ ਇੱਥੇ ਹੀ ਕਰ ਦਿੰਦੇ ਆ। ਕਹਿਣ ਲੱਗੇ, ਮਹਾਰਾਜ, ਮੇਰੀ ਤੇ ਇਹ ਭਾਵਨਾ ਆਪ ਜੀ ਲਾਹੌਰ ਬਰਾਤ ਲੈ ਕੇ ਆਓ। ਤਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਬਚਨ ਕੀਤਾ, ਜੇਕਰ ਤੁਹਾਡੀ ਭਾਵਨਾ ਲਾਹੌਰ ਬਰਾਤ ਆਣੇ ਦੀ ਹੈ ਨਾ ਕਿ ਬਰਾਤ ਲਾਹੌਰ ਆਵੇ, ਫਿਰ ਅਸੀਂ ਇੱਥੇ ਹੀ ਨੇੜੇ ਲਾਹੌਰ ਵਸਾ ਦਿੰਦੇ ਆ। ਉਹ ਲਾਹੌਰ ਹੈ, ਇਹ ਗੁਰੂ ਕੇ ਲਾਹੌਰ ਹੋਣਗੇ, ਇਸ ਦੀ ਰੌਣਕ ਲਾਹੌਰ ਵਰਗੀ ਹੋਵੇਗੀ, ਆਪਣੀ ਅੱਖੀਂ ਦੇਖ ਲਿਓ। ਜੋ ਵਿਆਹ ਦਾ ਦਿਨ ਅੱਜ ਦਾ ਨਿਸ਼ਚਿਤ ਕੀਤਾ ਗਿਆ ਸੀ ਬਸੰਤ ਪੰਚਮੀ ਦਾ, ਤੇ ਬਾਬਾ ਹਰਜਸ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਦੋ ਮਹੀਨਿਆਂ ਦੇ ਵਿੱਚ ਤੇ ਵੱਡਾ ਘਰ ਨਹੀਂ ਬਣਦਾ, ਤੇ ਨਗਰ ਵਸਾਉਣਾ, ਸ਼ਹਿਰ ਵਸਾਉਣਾ ਦੋ ਮਹੀਨਿਆਂ ਦੇ ਵਿੱਚ, ਇਹ ਤੇ ਬੜਾ ਵੱਡਾ ਭਾਰੀ ਕਾਰਜ ਹੈ। ਇੰਨਾ ਵੱਡਾ ਕੰਮ ਦੋ ਮਹੀਨਿਆਂ 'ਚ ਕਿਵੇਂ ਸਿਰੇ ਚੜ੍ਹੇਗਾ? ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਕਰਨਾ ਕੀਤਾ, ਗੁਰੂ ਨਾਨਕ ਦੇਵ ਸਾਹਿਬ ਜੀ ਦਾ ਘਰ ਹੈ, ਇੱਥੇ ਸਾਰੇ ਕਾਰਜ ਪਰਮੇਸ਼ਰ ਜੀ ਦੇ ਭਾਣੇ ਦੇ ਅੰਦਰ ਆਪਣੇ ਆਪ ਸਹਿਜ ਤੇ ਸੁਖੈਨ ਹੁੰਦੇ ਨੇ, ਤੁਸੀਂ ਇੱਥੇ ਰਹਿ ਕੇ ਦੇਖ ਲਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਹੁਕਮਨਾਮੇ ਸੰਗਤਾਂ ਨੂੰ ਭੇਜ ਦਿੱਤੇ। ਸਰਹਿੰਦ ਉਸ ਵੇਲੇ ਵੱਡਾ ਭਾਰੀ ਆਬਾਦੀ ਵਾਲਾ ਅਮੀਰਾਂ ਦਾ ਘੁੱਗ ਵਸਦਾ ਸ਼ਹਿਰ ਸੀ ਤੇ ਸਤਿਗੁਰੂ ਜੀ ਦੀ ਸਿੱਖੀ ਸੀ। ਹੁਕਮਨਾਮੇ ਭੇਜੇ, ਇੱਥੇ ਦੇ ਵਪਾਰੀ ਸ਼ਾਹੂਕਾਰ ਤੇ ਬਾਣੀਏ ਚੱਲ ਕਰਕੇ ਆਉਣ, ਗੁਰੂ ਕਾ ਲਾਹੌਰ ਨਗਰ ਵਸਾਉਣਾ ਹੈ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਜਾ ਕਰਕੇ ਅਨੰਦਪੁਰ ਸਾਹਿਬ ਜੀ ਤੋਂ ਲਗਭਗ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਪਹਾੜਾਂ ਦੇ ਵਿੱਚ ਜਾ ਕਰਕੇ ਨਗਰ ਦੀ ਮੋੜੀ ਕੱਢ ਦਿੱਤੀ। ਜਦੋਂ ਸੰਗਤਾਂ ਨੂੰ ਹੁਕਮਨਾਮੇ ਭੇਜੇ ਨਾ ਕਿ ਇੱਥੇ ਸ਼ਹਿਰ ਵਸਾਉਣਾ ਹੈ, ਤੇ ਸਾਧ ਸੰਗਤ ਜੀ ਇਸੇ ਪ੍ਰਕਾਰ ਫਿਰ ਹੁਕਮਨਾਮਾ ਭੇਜਿਆ ਰੋਪੜ ਦੀ ਸੰਗਤ ਨੂੰ। ਇੱਥੇ ਬੜੇ ਸ਼ਾਹੂਕਾਰ ਸਨ, ਬੜੇ ਧਨਾਢ ਪੁਰਖ ਸਨ, ਬੜੇ ਵਪਾਰੀ ਸਨ, ਬੜੇ ਬਾਣੀਏ ਸਨ, ਉਹਨਾਂ ਨੂੰ ਹੁਕਮਨਾਮਾ ਭੇਜਿਆ।
ਇਸੇ ਪ੍ਰਕਾਰ ਹੁਸ਼ਿਆਰਪੁਰ ਦੇ ਵਿੱਚ ਬੜੇ ਬਾਣੀਏ, ਬੜੇ ਵਪਾਰੀ ਵਸਦੇ ਸਨ। ਤੀਜਾ ਹੁਕਮਨਾਮਾ ਉੱਥੇ ਭੇਜਿਆ, ਅਮੀਰ, ਸ਼ਾਹੂਕਾਰ, ਵਪਾਰੀ ਤੇ ਬਾਣੀਏ ਤੇ ਜਿੰਨੇ ਵੀ ਕਿਰਤੀ ਕਿਰਤ ਕਰਨ ਵਾਲੇ ਨੇ ਸਾਰੇ ਇੱਥੇ ਆਉਣ, ਗੁਰੂ ਕੇ ਲਾਹੌਰ ਵਿੱਚ ਆ ਕਰਕੇ ਦੁਕਾਨਾਂ ਖੋਲਣ, ਇੱਥੇ ਬਿਜ਼ਨਸ ਵਪਾਰ ਕਰਨ। ਇਹ ਗੁਰੂ ਕਾ ਵਸਾਇਆ ਸ਼ਹਿਰ ਹੈ, ਵੱਡਾ ਭਾਰੀ ਤੁਹਾਨੂੰ ਮੁਨਾਫਾ ਹੋਵੇਗਾ। ਸ਼ਾਹੂਕਾਰ ਆ ਗਏ, ਬਾਣੀਏ ਆ ਗਏ, ਕਿਰਤੀ ਆ ਗਏ, ਵਪਾਰੀ ਆ ਗਏ। ਸਾਧ ਸੰਗਤ ਜੀ ਦੁਕਾਨਾਂ ਪਾ ਲਈਆਂ, ਰਸਦਾਂ ਰੱਖ ਲਈਆਂ, ਕੱਪੜਿਆਂ ਦੀਆਂ ਦੁਕਾਨਾਂ, ਲਲਾਰੀਆਂ ਦੀਆਂ ਦੁਕਾਨਾਂ, ਮਠਿਆਈਆਂ ਦੀਆਂ ਦੁਕਾਨਾਂ, ਰਸਦਾਂ ਦੀਆਂ ਦੁਕਾਨਾਂ, ਸਾਰਿਆਂ ਦੀਆਂ ਦੁਕਾਨਾਂ ਦਿਨਾਂ 'ਚ ਹੀ ਚੱਲ ਪਈਆਂ। ਹੁਣ ਬਹੁਤ ਸਾਰੇ ਕਿਰਤੀ ਐਸੇ ਨੇ ਜਿਨ੍ਹਾਂ ਨੇ ਵਪਾਰ ਚੱਲਦਾ ਦੇਖਿਆ ਤੇ ਮਨ ਵਿੱਚ ਆਇਆ ਕਿ ਅਸੀਂ ਵੀ ਵਪਾਰ ਕਰੀਏ ਤੇ ਸਾਨੂੰ ਵੀ ਲਾਭ ਹੋਵੇ, ਪਰ ਧਨ ਕੋਲ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ ਅਗਲਾ ਹੁਕਮ ਕੀਤਾ, ਜਿਹੜੇ ਵਪਾਰ ਤੇ ਕਰਨਾ ਚਾਹੁੰਦੇ ਨੇ, ਦੁਕਾਨਾਂ ਹੱਟੀਆਂ ਤੇ ਚਲਾਉਣਾ ਚਾਹੁੰਦੇ ਨੇ, ਪਰ ਵਪਾਰ ਵਾਸਤੇ ਪੈਸੇ ਨਹੀਂ ਨਾ, ਉਹ ਗੁਰੂ ਘਰ ਦੇ ਵਿੱਚੋਂ ਜਿੰਨੇ ਪੈਸੇ ਚਾਹੀਦੇ ਨੇ ਲੈ ਲੈਣ, ਵਪਾਰ ਕਰਕੇ ਜਿੰਨਾ ਵੀ ਲਾਭ ਹੋਵੇਗਾ ਉਹ ਲੈ ਜਾਣ, ਜਿਹੜਾ ਮੂਲ ਧਨ ਗੁਰੂ ਘਰ ਦੇ ਵਿੱਚੋਂ ਲਿਆ ਹੋਵੇਗਾ ਜਾਣ ਲੱਗਿਆ ਵਾਪਸ ਕਰ ਜਾਣ। ਸੰਗਤਾਂ ਦੇ ਅੰਦਰ ਖੁਸ਼ੀਆਂ ਦੀ ਲਹਿਰ ਉੱਠ ਉੱਠੀ ਏ। ਸਾਧ ਸੰਗਤ ਜੀ, ਜਿਹੜਾ ਵੀ ਮਾਈ ਭਾਈ ਇਸ ਚਾਹਤ ਵਾਲਾ ਸੀ ਕਿ ਵਪਾਰ ਕਰੀਏ, ਸਾਰਿਆਂ ਨੇ ਗੁਰੂ ਘਰ ਦੇ ਵਿੱਚੋਂ ਮਨ ਭਾਉਂਦਾ ਧਨ ਲਿਆ ਤੇ ਸਾਧ ਸੰਗਤ ਜੀ ਇੱਕ ਮਹੀਨੇ ਦੇ ਵਿੱਚ ਇੰਨੀ ਜ਼ਿਆਦਾ ਰੌਣਕ ਹੋ ਗਈ, ਬਾਬਾ ਹਰਜਸ ਸਾਹਿਬ ਜੀ ਵੇਖ ਕਰਕੇ ਹੈਰਾਨ ਹੋ ਗਏ, ਸੱਚੇ ਪਾਤਸ਼ਾਹ ਇਹ ਗੁਰੂ ਕਾ ਲਾਹੌਰ ਹੁਣ ਉਸ ਲਾਹੌਰ ਦੇ ਨਾਲੋਂ ਕਿਸੇ ਪ੍ਰਕਾਰ ਵੀ ਘੱਟ ਨਹੀਂ, ਦੋ ਰਤੀਆਂ ਵੱਧ ਹੀ ਹੋਵੇਗਾ। ਜਦੋਂ ਜਾਣਿਆ ਲਾਹੌਰ ਵਸ ਗਿਆ, ਬਾਜ਼ਾਰ ਬਣ ਗਏ ਨੇ, ਦੁਕਾਨਾਂ ਬਣ ਗਈਆਂ ਨੇ, ਸ਼ਾਮਿਆਨੇ ਲੱਗੇ ਨੇ, ਤੰਬੂ ਲੱਗੇ ਨੇ, ਤਿਆਰੀਆਂ ਹੋ ਗਈਆਂ ਨੇ, ਘੁੱਗ ਆਬਾਦੀ ਹੋ ਗਈ। ਨੇੜੇ ਤੇੜੇ ਦੇ ਇਲਾਕਿਆਂ ਵਾਲੇ, ਪਿੰਡਾਂ ਵਾਲੇ, ਕਬੀਲਿਆਂ ਵਾਲੇ ਸਾਰਿਆਂ ਨੇ ਜਾਣਿਆ ਗੁਰੂ ਕਾ ਲਾਹੌਰ ਨਗਰ ਵਸਿਆ। ਉੱਥੇ ਤਰ੍ਹਾਂ ਤਰ੍ਹਾਂ ਦੇ ਵਪਾਰੀ, ਤਰ੍ਹਾਂ ਤਰ੍ਹਾਂ ਦੀਆਂ ਜਿਣਸਾਂ, ਰਸਦਾਂ, ਵਸਤਰ ਇਤਿਆਦਿਕ ਆਏ ਨੇ। ਹੁਣ ਸਾਰੇ ਇਲਾਕੇ ਦੀਆਂ ਸੰਗਤਾਂ ਉੱਥੇ ਖਰੀਦਦਾਰੀ ਕਰਨ ਵਾਸਤੇ ਪੁੱਜੀਆਂ, ਜਿਸ ਦੇ ਨਾਲ ਬਿਜ਼ਨਸ ਵਪਾਰ ਬਹੁਤ ਜ਼ਿਆਦਾ ਵਧਿਆ। ਫਿਰ ਸਤਿਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਬਚਨ ਕੀਤਾ, ਹਰਜਸ ਜੀ ਹੁਣ ਜਾਓ ਤੁਸੀਂ ਲਾਹੌਰ ਜਾ ਕੇ ਵਿਆਹ ਦੀ ਤਿਆਰੀ ਕਰੋ, ਆਪਣੇ ਕਬੀਲੇ ਨੂੰ, ਆਪਣੇ ਕੁਟੰਬ ਨੂੰ, ਆਪਣੇ ਸਰੀਕੇ ਨੂੰ, ਰਿਸ਼ਤੇਦਾਰਾਂ ਨੂੰ, ਸਕੇ ਸੰਬੰਧੀਆਂ ਨੂੰ ਜੋ ਲੋੜੀਂਦੀ ਸਮੱਗਰੀ ਤੁਹਾਨੂੰ ਘਰ ਵਿੱਚੋਂ ਚਾਹੀਦੀ ਹੈ ਲੈ ਕੇ ਇੱਥੇ ਆ ਜਾਵੋ। ਬਾਬਾ ਹਰਜਸ ਸਾਹਿਬ ਜੀ ਲਾਹੌਰ ਗਏ, ਆਪਣੇ ਸਾਰੇ ਪਰਿਵਾਰ ਵਾਲਿਆਂ ਨੂੰ, ਰਿਸ਼ਤੇਦਾਰਾਂ ਨੂੰ ਜੋ ਘਰ ਦੇ ਵਿੱਚੋਂ ਲੋੜੀਂਦੀਆਂ ਵਸਤੂਆਂ ਚਾਹੀਦੀਆਂ ਸਨ ਨਾ, ਉਹਨਾਂ ਨੂੰ ਲੈ ਕਰਕੇ ਆਪਣੇ ਪਰਿਵਾਰ ਦੇ ਸੁਪੁੱਤਰੀ ਨੂੰ ਲੈ ਕਰਕੇ ਗੁਰੂ ਕੇ ਲਾਹੌਰ ਪੁੱਜੇ ਨੇ। ਸੋਹਣਾ ਅਸਥਾਨ ਰਹਿਣ ਵਾਸਤੇ ਮਿਲਿਆ। ਸਾਧ ਸੰਗਤ ਜੀ ਇਸ ਪ੍ਰਕਾਰ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਲਾਹੌਰ ਗੁਰੂ ਕਾ, ਅਰਥਾਤ ਗੁਰੂ ਕਾ ਲਾਹੌਰ ਵਸਾ ਕਰਕੇ ਵੱਡੀਆਂ ਭਾਰੀਆਂ ਤਿਆਰੀਆਂ ਕੀਤੀਆਂ।
ਤਾਂ ਗਰੀਬ ਨਿਵਾਜ ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਤਿਆਰੀਆਂ ਕਰਵਾਈਆਂ ਨੇ। ਦੇਸਾਂ ਦੇ ਸੰਤਰਾਂ ਦੀਆਂ ਸੰਗਤਾਂ ਜਿਹੜੀਆਂ ਕੁਦਰਤੀ ਆ ਪੁੱਜੀਆਂ, ਉਹਨਾਂ ਦੀ ਭੀੜ ਹੈ ਤੇ ਸਾਰੇ ਪੰਜਾਬ ਭਰ ਦੀਆਂ, ਮਾਝੇ ਮਾਲਵੇ ਦੁਆਬੇ ਦੀਆਂ, ਬਲਖ ਬੁਖਾਰੇ ਦੀਆਂ ਤੇ ਇਸੇ ਪ੍ਰਕਾਰ ਕਾਬਲ ਕੰਧਾਰ ਤੱਕ ਦੀਆਂ ਸੰਗਤਾਂ ਵਿਆਹ ਦੇ ਵਿੱਚ ਸ਼ਾਮਲ ਹੋਈਆਂ। ਬਹੁਤ ਵੱਡਾ ਭਾਰੀ ਉਤਸ਼ਾਹ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਹੁਕਮਨਾਮੇ ਭੇਜ ਕੇ ਨਾ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬੰਸ ਬੇਦੀ ਕੁਲ ਦੇ ਸਾਹਿਬਜ਼ਾਦਿਆਂ ਨੂੰ ਬੁਲਾਇਆ। ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਕੁਲ ਦੇ ਸਾਹਿਬਜ਼ਾਦਿਆਂ ਪਰਿਵਾਰ ਸਾਰੇ ਨੂੰ ਬੁਲਾਇਆ। ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਸਾਰੇ ਪਰਿਵਾਰ ਨੂੰ ਬੁਲਾਇਆ ਤੇ ਸੋਢੀ ਬੰਸ ਦੇ ਵਿੱਚੋਂ ਸਤਿਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਸੁਪੁੱਤਰ ਬਾਬਾ ਸੂਰਜਮਲ ਜੀ, ਉਹਨਾਂ ਦੇ ਅੱਗੇ ਪੋਤਰੇ ਸਭਨਾਂ ਨੂੰ ਬੁਲਾਇਆ ਗਿਆ। ਚਾਰੇ ਗੁਰੂ ਕੁਲਾਂ ਦੇ ਸਾਹਿਬਜ਼ਾਦੇ ਵੀ ਆ ਗਏ। ਸਾਰੇ ਰਥਾਂ ਦੇ ਉੱਪਰ ਅਸਵਾਰ ਨੇ, ਬੜੇ ਸ਼ਾਨੋ ਸ਼ੌਕਤ ਦੇ ਨਾਲ ਗੁਰੂ ਘਰ ਦੇ ਵਿੱਚ ਪੁੱਜੇ ਨੇ। ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਸਾਧ ਸੰਗਤ ਜੀ ਬਰਾਤ ਤਿਆਰੀ ਕਰਕੇ ਚੱਲੀ ਹੈ। ਘੋੜੀਆਂ ਨਾਮ ਦੀ ਜੋ ਗੁਰਬਾਣੀ ਹੈ ਤੇ ਇਸ ਦਾ ਕੀਰਤਨ ਗੁਰੂ ਘਰ ਦੇ ਅੰਦਰ ਹੋਇਆ ਹੈ। ਸਤਿਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਤਿਆਰ ਹੋਏ ਨੇ। ਸਨ ਕੇਸੀ ਦਹੀਂ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪ ਇਸ਼ਨਾਨ ਕੀਤਾ। ਸੋਹਣੇ ਬਸਤਰ ਜਿਹੜੇ ਜ਼ਰੀਦਾਰ ਨੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਸਜਾਏ ਨੇ। ਫਿਰ ਗਾਤਰੇ ਵੱਡੀ ਸ੍ਰੀ ਸਾਹਿਬ ਸਜਾਈ ਏ, ਮੋਢੇ ਤੇ ਕਮਾਨ, ਤੀਰਾਂ ਦਾ ਭੱਥਾ, ਸੋਹਣਾ ਦਸਤਾਰਾ, ਸਜਦੇ ਨੇ ਚੱਕਰ, ਜ਼ਿਗਾ ਪਈ ਸ਼ੋਭਦੀ ਏ ਤੇ ਸਾਧ ਸੰਗਤ ਜੀ ਕਲਗੀ ਝੂਲਦੀ ਏ ਤੇ ਸਰੀਰਕ ਅਵਸਥਾ ਹੈ ਸੱਤ ਕੁ ਸਾਲਾਂ ਦੀ। ਗੋਰਾ ਨਿਸ਼ੋ ਆਪ ਜੀਆਂ ਦਾ ਰੰਗ ਹੈ, ਸਰੂ ਵਰਗਾ ਲੰਬਾ ਕੱਦ ਹੈ। ਸਾਧ ਸੰਗਤ ਜੀ ਪੂਰਨਮਾਸੀ ਦੇ ਨਿਹਕਲੰਕ ਚੰਦ ਦੀ ਨਿਆਈ ਆਪ ਜੀ ਦਾ ਮੁਖ ਪ੍ਰਕਾਸ਼ਦਾ ਹੈ ਤੇ ਜਿਹੜਾ ਵੀ ਆਪ ਜੀ ਦਾ ਦਰਸ਼ਨ ਕਰਦਾ ਹੈ ਮੋਹਿਆ ਜਾਂਦਾ ਹੈ, ਧੰਨ ਹੋ ਜਾਂਦਾ ਹੈ। ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਅਸਵਾਰ ਹੋਏ ਨੇ। ਸਤਿਗੁਰੂ ਕਲਗੀਧਰ ਸਾਹਿਬ ਜੀ ਅਸਵਾਰ ਹੋਏ ਨੇ। ਗੁਰੂ ਕੁਲ ਦੇ ਚਾਰੇ ਹੀ ਪਰਿਵਾਰ ਰਥਾਂ ਤੇ ਅਸਵਾਰ ਹੋਏ ਨੇ। ਇਸੇ ਪ੍ਰਕਾਰ ਕਿੰਨੇ ਸੂਰਮੇ ਘੋੜਿਆਂ ਤੇ ਅਸਵਾਰ ਨੇ, ਕਿੰਨੇ ਬਰਾਤੀ ਨਾਲ ਪੈਦਲ ਚੱਲੇ ਨੇ। ਸਾਜੋ ਸਮਾਨ ਰਸਦਾਂ ਗੱਡਿਆਂ ਤੇ ਊਠਾਂ ਦੇ ਉੱਪਰ ਲੱਦ ਲਈਆਂ ਨੇ, ਕਿਉਂਕਿ ਉਦੋਂ ਬਰਾਤਾਂ ਕਈ ਕਈ ਦਿਨ ਰਿਹਾ ਕਰਦੀਆਂ ਸਨ। ਇਸ ਪ੍ਰਕਾਰ ਰਸਦਾਂ ਲੱਦ ਕੇ ਊਠਾਂ ਤੇ ਨਾਲ ਘੋੜੇ, ਰਥ, ਪਾਲਕੀਆਂ ਤੇ ਸਾਧ ਸੰਗਤ ਜੀ ਗੱਡੇ, ਵੱਡੀ ਭਾਰੀ ਗਿਣਤੀ ਦੇ ਅੰਦਰ ਬਰਾਤ ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਗੁਰੂ ਕੇ ਲਾਹੌਰ ਪੁੱਜੀ ਹੈ। ਬਾਬਾ ਹਰਜਸ ਸਾਹਿਬ ਜੀਆਂ ਨੇ ਸਮੇਤ ਪਰਿਵਾਰ ਤੇ ਸੰਗਤਾਂ ਦੇ ਅੱਗੋਂ ਆ ਕੇ ਸਨਮਾਨ ਕੀਤਾ ਹੈ। ਬਰਾਤ ਦਾ ਢੁਕਾਓ ਹੋਇਆ ਹੈ, ਗੁਰਬਾਣੀ ਦੇ ਕੀਰਤਨ ਕੀਤੇ ਗਏ ਨੇ, ਸਤਿਗੁਰੂ ਜੀ ਦੇ ਘਰ ਵਿਖੇ ਦੀਵਾਨ ਸਜਿਆ ਹੈ। ਤੇ ਫਿਰ ਅੱਜ ਦੇ ਦਿਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦਾ ਆਨੰਦ ਕਾਰਜ ਸਾਡੇ ਸਨਮਾਨਯੋਗ ਮਾਤਾ ਮਾਤਾ ਜੀਤੋ ਜੀ ਦੇ ਨਾਲ ਹੋਇਆ ਹੈ। ਸਾਧ ਸੰਗਤ ਜੀ ਚਾਰ ਲਾਵਾਂ ਦਾ ਪਾਠ, ਚਾਰ ਪਰਕਰਮਾ ਕਰਕੇ ਗੁਰੂ ਕਲਗੀਧਰ ਸਾਹਿਬ ਜੀ ਦਾ ਆਨੰਦ ਕਾਰਜ ਹੋਇਆ ਤੇ ਇਸੇ ਪ੍ਰਕਾਰ ਕਈ ਦਿਨ ਬਰਾਤ ਗੁਰੂ ਕੇ ਲਾਹੌਰ ਰਹੀ।
ਕੁਛ ਲਿਖਾਰੀਆਂ ਨੇ ਸੱਤ ਦਿਨ, ਕੁਛ ਨੇ ਅੱਠ ਦਿਨ ਤੇ ਕਈਆਂ ਨੇ ਕਈ ਦਿਨ ਲਿਖਿਆ। ਉਹ ਸਮਾਂ ਸੀ ਬਰਾਤਾਂ ਕਈ ਕਈ ਦਿਨ, ਹਫਤਾ ਹਫਤਾ, ਦੋ ਦੋ ਹਫਤਾ ਤੇ ਮਹੀਨਾ ਮਹੀਨਾ ਵੀ ਰਿਹਾ ਕਰਦੀਆਂ ਸਨ। ਸਤਿਗੁਰੂ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਘੋੜੇ ਤੇ ਸਵਾਰ ਹੁੰਦੇ ਨੇ, ਵਿਚਰਦੇ ਨੇ, ਕੌਤਕਾਂ ਨੂੰ ਵਰਤਾਉਂਦੇ ਨੇ। ਮਹਾਰਾਜ ਸਾਹਿਬ ਜੀ ਘੋੜੇ ਤੇ ਚੜ੍ਹੇ ਜਾ ਰਹੇ ਨੇ ਤੇ ਸਤਿਗੁਰੂ ਕਲਗੀਧਰ ਸਾਹਿਬ ਜੀ ਦੇ ਬਸਤਰ ਧੋਣ ਵਾਲਾ ਧੋਬੀ ਨਾ ਹੱਥ ਜੋੜ ਕੇ ਅੱਗੇ ਖੜਾ ਹੋ ਗਿਆ ਤੇ ਬੇਨਤੀ ਕਰਦਾ, ਹੇ ਸਾਹਿਬ ਜੀ, ਹੇ ਪਾਤਸ਼ਾਹ ਜੀਓ, ਮੈਂ ਆਪ ਜੀ ਦੇ ਬਸਤਰ ਧੋਣ ਵਾਲਾ ਧੋਬੀ ਹਾਂ। ਆਪ ਜੀ ਨੇ ਕਿਰਪਾ ਕਰਕੇ ਇਹ ਪੁਸ਼ਾਕੇ ਧੋਣ ਦੀ ਸੇਵਾ ਮੈਨੂੰ ਬਖਸ਼ੀ ਏ। ਪਰ ਮਹਾਰਾਜ ਇਹ ਪਹਾੜੀ ਇਲਾਕਾ ਹੈ, ਇੱਥੇ ਸਾਫ਼ ਸੁਥਰਾ ਨਿਰਮਲ ਪਵਿੱਤਰ ਜਲ ਨਹੀਂ ਜਿਸ ਜਲ ਦੀ ਦੇ ਨਾਲ ਆਪ ਜੀ ਦੇ ਬਸਤਰ ਧੋਵਾਂ। ਸੱਚੇ ਪਾਤਸ਼ਾਹ ਕਿਰਪਾਲਤਾ ਕਰਕੇ ਮੈਨੂੰ ਪਵਿੱਤਰ ਜਲ ਦੀ ਦਾਤ ਬਖਸ਼ੋ, ਜਿਸ ਦੇ ਨਾਲ ਮਹਾਰਾਜ ਮੈਂ ਬਸਤਰ ਧੋਣ ਦੀ ਸੇਵਾ ਕਮਾਵਾਂ। ਸਤਿਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਇਸ ਵੇਲੇ ਘੋੜੇ ਤੇ ਸਵਾਰ ਸਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਭੂਆ ਜੀ ਦੇ ਪੰਜ ਸਪੁੱਤਰ, ਜੋ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸਪੁੱਤਰ ਤੇ ਇੱਕ ਸਪੁੱਤਰੀ ਸੀ ਨਾ, ਜਿਨ੍ਹਾਂ ਦਾ ਨਾਮ ਸੀ ਬੀਬੀ ਵੀਰੋ ਜੀ, ਉਹਨਾਂ ਦੇ ਪੰਜ ਸਪੁੱਤਰ ਵੀ ਇਸ ਬਰਾਤ ਦੇ ਅੰਦਰ ਸ਼ਾਮਲ ਸਨ। ਉਹ ਭਰ ਜਵਾਨੀ ਦੇ ਵਿੱਚ ਸਨ, ਸਾਹਿਬਾਂ ਦੇ ਨਾਲ ਘੋੜਿਆਂ ਤੇ ਸਵਾਰ ਸਨ। ਉਹਨਾਂ ਦੇ ਵਿੱਚੋਂ ਭਾਈ ਸੰਗੋ ਸ਼ਾਹ ਜੀ, ਜਿਨ੍ਹਾਂ ਦੇ ਹੱਥ ਦੇ ਵਿੱਚ ਕਰਪਾ ਬਰਸ਼ਾ ਬੜਾ ਤਿੱਖਾ ਤੇ ਬੜਾ ਭਾਰੀ ਸੀ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੀ ਭੂਆ ਜੀ ਦੇ ਸੁਪੁੱਤਰ ਦੇ ਹੱਥ ਦੇ ਵਿੱਚੋਂ ਉਹ ਕਰਪਾ ਬਰਸ਼ਾ ਫੜਿਆ, ਘੋੜੇ ਨੂੰ ਅੱਗੇ ਤੋਰਿਆ ਤੇ ਸਾਹਮਣੇ ਬਹੁਤ ਵੱਡਾ ਭਾਰੀ ਪੱਥਰ ਸੀ, ਘੋੜੇ ਤੇ ਚੜਿਆ ਚੜਾਇਆ ਨੇ ਇੱਕ ਹੱਥ ਦੇ ਨਾਲ ਉਸ ਪੱਥਰ ਦੇ ਵਿੱਚ ਬਰਸ਼ਾ ਮਾਰਿਆ, ਜਿਹੜਾ ਪੱਥਰ ਦੇ ਵਿੱਚ ਧੁਰ ਅੰਦਰ ਤੱਕ ਲੰਘ ਗਿਆ। ਤੇ ਸਤਿਗੁਰੂ ਜੀ ਨੇ ਮੁਸਕਰਾ ਕੇ ਬਚਨ ਕੀਤਾ, ਕੋਈ ਯੋਧਾ ਹੈ ਜਿਹੜਾ ਇਸ ਪੱਥਰ ਦੇ ਵਿੱਚੋਂ ਇਸ ਬਰਸ਼ੇ ਨੂੰ ਖਿੱਚ ਕੇ ਕੱਢੇ? ਬਾਬਾ ਸੰਗੋ ਸ਼ਾਹ ਜੀ ਬੜੇ ਵੀਰ ਬਹਾਦਰ ਨੇ, ਬੜੇ ਬਲਵਾਨ ਨੇ, ਬੜੇ ਸੂਰਮੇ ਨੇ, ਬੜੇ ਯੋਧੇ ਨੇ। ਮਨ ਵਿੱਚ ਵਿਚਾਰ ਆਇਆ, ਮੈਂ ਇਸ ਬਰਸ਼ੇ ਨੂੰ ਪੱਥਰ ਦੇ ਵਿੱਚੋਂ ਖਿੱਚ ਲਵਾਂਗਾ। ਘੋੜੇ ਤੋਂ ਛਾਲ ਮਾਰ ਕੇ ਉਤਰੇ ਨੇ, ਪੱਥਰ ਦੇ ਉੱਪਰ ਜਾ ਚੜੇ ਨੇ, ਦੋਵਾਂ ਹੱਥਾਂ ਦੇ ਨਾਲ ਬਰਸ਼ੇ ਦੇ ਸਾਧ ਸੰਗਤ ਜੀ ਉਸ ਸ਼ਸਤਰ ਨੂੰ, ਫਲ ਨੂੰ, ਜਿਸ ਦਾ ਫਲ ਪੱਥਰ ਵਿੱਚ ਗੱਡਿਆ ਹੋਇਆ ਹੈ, ਉਸ ਦੇ ਦਸਤੇ ਨੂੰ ਕਹਿ ਲਈਏ ਡਾਂਗ ਨੂੰ, ਦੋਵਾਂ ਹੱਥਾਂ ਦੇ ਨਾਲ ਬਲਪੂਰਵਕ ਪਕੜਿਆ, ਫੜਿਆ, ਜ਼ੋਰ ਲਗਾ ਕੇ ਖਿੱਚਦੇ ਨੇ ਪਰ ਖਿੱਚਿਆ ਨਹੀਂ ਜਾਂਦਾ। ਸਾਰਾ ਜ਼ੋਰ ਲਾ ਹਟੇ। ਮਨ ਵਿੱਚ ਵਿਚਾਰ ਆਇਆ ਕਿ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜੋ ਸਾਹਿਬਜ਼ਾਦਾ ਸਰੂਪ ਵਿੱਚ ਨੇ, ਸੱਤ ਕੁ ਸਾਲਾਂ ਦੀ ਅਵਸਥਾ ਹੈ, ਬਚਪਨ ਵਾਲਾ ਸਰੀਰ ਦਿਸਦਾ ਹੈ, ਸਰੀਰ ਬੜਾ ਕੋਮਲ ਜਿਹਾ ਹੈ, ਪਰ ਕਿੰਨਾ ਬਲ ਹੋਵੇਗਾ। ਇੱਕ ਹੱਥ ਦੇ ਨਾਲ ਬਰਸ਼ਾ ਮਾਰਿਆ, ਪੱਥਰ ਤੱਕ ਧੁਰ ਅੰਦਰ ਤੱਕ ਧੱਸ ਗਿਆ ਤੇ ਵੱਡੇ ਭਾਰੇ ਯੋਧੇ ਤੋਂ ਵੀ ਖਿੱਚਿਆ ਖਿੱਚਿਆ ਨਹੀਂ ਜਾਂਦਾ।
ਤੇ ਇਸ ਵੇਲੇ ਕਹਿ ਦਿੱਤਾ, ਮਹਾਰਾਜ ਮੇਰੇ ਵੱਸ ਦਾ ਇਹ ਕਾਰਜ ਨਹੀਂ, ਮੇਰੇ ਪਾਸੋਂ ਇਹ ਬਰਛਾ ਨਹੀਂ ਪੁੱਟਿਆ ਜਾਂਦਾ, ਆਪ ਹੀ ਕਿਰਪਾ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਘੋੜੇ ਨੂੰ ਫਿਰ ਅੱਗੇ ਕੀਤਾ, ਇੱਕ ਹੱਥ ਦੇ ਨਾਲ ਹੀ ਫੜ ਕਰਕੇ ਬਰਛੇ ਨੂੰ ਖਿੱਚਿਆ ਨਾ, ਤਾਂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਦੇ ਇਸ ਕੌਤਕ ਦੇ ਨਾਲ ਬਰਛਾ ਖਿੱਚਿਆ ਗਿਆ ਪੱਥਰ ਦੇ ਵਿੱਚੋਂ ਤੇ ਜਲ ਦੀ ਧਾਰਾ ਵਹਿ ਤੁਰੀ ਏ। ਜੋ ਧੋਬੀ ਨੇ ਜਲ ਮੰਗਿਆ ਸੀ, ਪੱਥਰ ਵਿੱਚ ਬਰਛਾ ਮਾਰ ਕੇ ਜਲ ਦਾ ਚਸ਼ਮਾ, ਜਲ ਦਾ ਸੋਮਾ ਪ੍ਰਗਟ ਕਰ ਦਿੱਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਭੂਆ ਜੀ ਦੇ ਦੂਸਰੇ ਸੁਪੁੱਤਰ ਬਾਬਾ ਅਜੀਤ ਮੱਲ ਜੀ ਘੋੜੇ ਦੇ ਉੱਪਰ ਅਸਵਾਰ ਨੇ। ਮਨ ਦੇ ਵਿੱਚ ਵਿਚਾਰ ਆਇਆ, ਜੇ ਭਰਾਤਾ ਸੰਗੋ ਸ਼ਾਹ ਜੀ ਦੇ ਪਾਸੋਂ ਬਰਛਾ ਨਹੀਂ ਖਿੱਚਿਆ ਗਿਆ, ਮਹਾਰਾਜ ਜੀ ਇਹ ਮੌਕਾ ਮੈਨੂੰ ਦੇ ਦਿੰਦੇ ਨਾ ਤੇ ਮੈਂ ਬਰਛਾ ਖਿੱਚ ਲੈਣਾ ਸੀ। ਸਾਧ ਸੰਗਤ ਜੀ, ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਭੂਆ ਦੇ ਪੰਜ ਸੁਪੁੱਤਰ, ਜਿਨ੍ਹਾਂ ਨੂੰ ਗੁਰ ਭਾਣਜੇ ਕਿਹਾ ਜਾਂਦਾ ਸੀ, ਕਿਉਂਕਿ ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਕੇ ਭਾਣਜਾ ਜੀ ਸਨ। ਵਿਚਾਰ ਆਇਆ, ਜੇ ਸਤਿਗੁਰੂ ਜੀ ਮੈਨੂੰ ਸਮਾਂ ਦਿੰਦੇ ਨਾ, ਮੈਂ ਬਰਛਾ ਖਿੱਚ ਲੈਣਾ ਸੀ। ਅੰਤਰਜਾਮੀ ਜੀ ਨੇ ਤੇ ਇਸ ਦੇ ਮਨ ਦੀ ਭਾਵਨਾ ਜਾਣ ਕੇ ਹਸਤ ਕਮਲ ਦੇ ਅੰਦਰ ਫੜਿਆ ਹੋਇਆ ਬਰਛਾ ਫੇਰ ਪੱਥਰ ਵਿੱਚ ਮਾਰਿਆ ਤੇ ਬਚਨ ਕੀਤਾ, ਬਾਬਾ ਅਜੀਤ ਮੱਲ ਜੀ, ਇਹ ਬਰਛਾ ਹੁਣ ਤੁਸੀਂ ਖਿੱਚ ਲਓ। ਬਾਬਾ ਅਜੀਤ ਮੱਲ ਜੀ ਘੋੜੇ ਤੋਂ ਉਤਰੇ ਨੇ, ਬਲ ਪੂਰਵਕ ਬਰਛੇ ਨੂੰ ਦੋਵਾਂ ਹੱਥਾਂ ਦੇ ਨਾਲ ਫੜ ਕੇ ਖਿੱਚਣ ਦਾ ਯਤਨ ਕੀਤਾ ਹੈ, ਜ਼ੋਰ ਲਾ ਲਾ ਕੇ ਹਾਰ ਗਏ, ਪਰ ਬਰਛਾ ਖਿੱਚਿਆ ਨਾ ਗਿਆ। ਮਨ ਦਾ ਮਾਨ ਜਾਂਦਾ ਰਿਹਾ, ਜਾਣਿਆ ਸੀ ਮੇਰੇ ਤੇ ਭਰ ਜਵਾਨੀ ਹੈ, ਭਰ ਜੋਬਨ ਹੈ, ਬੜਾ ਬੜਾ ਬਲਵਾਨ ਆ। ਸਤਿਗੁਰੂ ਜੀ ਦਾ ਸਰੀਰ ਬਚਪਨ ਵਾਲਾ ਤੇ ਕੋਮਲ ਹੈ, ਮੇਰੇ ਵਿੱਚ ਬਲ ਵੱਧ ਹੋਵੇਗਾ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਲ ਦਾ ਅੰਦਾਜ਼ਾ ਕੌਣ ਲਾ ਸਕਦਾ ਹੈ? ਸਮਾਂ ਪਾ ਕੇ ਕਵੀਆਂ ਨੇ ਲਿਖਿਆ ਨਾ, ਜਿਸ ਦੀਆਂ ਚਿੜੀਆਂ ਵੀ ਬਾਜਾਂ ਤੇ ਹੋਣ ਭਾਰੂ, ਉਸ ਦੇ ਸਿੰਘਾਂ ਦੀ ਕਿੱਡੀ ਕੋ ਸ਼ਾਨ ਹੋਸੀ। ਸਵਾ ਲੱਖ ਨਾਲ ਇੱਕ ਲੜਵਾਉਣ ਵਾਲਾ ਕਲਗੀਧਰ ਖੁਦ ਕਿੱਡਾ ਬਲਵਾਨ ਹੋਸੀ। ਕਿੰਨਾ ਬਲ ਕਲਗੀਧਰ ਸਾਹਿਬ ਜੀ ਵਿੱਚ ਹੋਵੇਗਾ, ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ। ਤੇ ਇਸ ਵੇਲੇ ਹੱਥ ਜੋੜ ਦਿੱਤੇ, ਸੱਚੇ ਪਾਤਸ਼ਾਹ ਮੇਰੇ ਮਨ ਦੇ ਵਿੱਚ ਇਹ ਫੁਰਨਾ ਸੀ ਕਿ ਮੈਂ ਬਰਛਾ ਖਿੱਚ ਸਕਦਾ ਹਾਂ, ਪਰ ਮਹਾਰਾਜ ਇਹ ਆਪ ਜੀਆਂ ਦੇ ਕਾਰਜ ਆਪ ਜੀ ਦੇ ਹੀ ਕਰਨੇ ਯੋਗ ਨੇ। ਇਹ ਬਰਛਾ ਪੱਥਰ ਦੇ ਵਿੱਚੋਂ ਮੇਰੇ ਕੋਲੋਂ ਵੀ ਨਹੀਂ ਖਿੱਚਿਆ ਗਿਆ, ਨਹੀਂ ਪੁੱਟਿਆ ਗਿਆ, ਹੁਣ ਆਪ ਹੀ ਕਿਰਪਾ ਕਰੋ। ਸਤਿਗੁਰੂ ਕਲਗੀਧਰ ਸਾਹਿਬ ਜੀ ਨੇ ਸੁਭਾਵਿਕ ਜੇ ਘੋੜਾ ਅੱਗੇ ਤੋਰਿਆ, ਬਰਛੇ ਨੂੰ ਇੱਕ ਹਸਤ ਕਮਲ ਦੇ ਨਾਲ ਫੜ ਕੇ ਨਾ ਤੇ ਸਹਿਜੇ ਸੁਭਾਵਿਕ ਜਿਹੀ ਬਾਹਰ ਖਿੱਚ ਲਿਆ। ਇੱਥੋਂ ਵੀ ਪਾਣੀ ਦੀ ਜਲ ਦੀ ਧਾਰਾ ਵਹਿ ਤੁਰੀ ਏ। ਪਾਸ ਨੇ, ਕੋਲ ਨੇ ਮਾਮਾ ਕਿਰਪਾਲ ਚੰਦ ਸਾਹਿਬ ਜੀ, ਤੇ ਬਚਨ ਕਰਨਾ ਕੀਤਾ ਬੇਨਤੀ ਰੂਪ ਵਿੱਚ, ਸਾਹਿਬ ਜੀ ਆਪ ਜੀ ਨੇ ਪੱਥਰ ਵਿੱਚ ਮਾਰ ਕੇ ਜਲ ਦੀਆਂ ਦੋ ਧਾਰਾਂ ਤੇ ਪ੍ਰਗਟ ਕਰ ਹੀ ਦਿੱਤੀਆਂ ਨੇ। ਸੱਚੇ ਪਾਤਸ਼ਾਹ ਇੱਕ ਬਰਛਾ ਹੋਰ ਮਾਰ ਕੇ ਤਿੰਨ ਧਾਰਾਂ ਹੀ ਪ੍ਰਗਟ ਕਰ ਦਿਓ। ਜਿਵੇਂ ਪ੍ਰਾਗ ਰਾਜ ਤ੍ਰਿਵੇਣੀ ਸਥਾਨ ਹੈ, ਤਿੰਨ ਨਦੀਆਂ ਦਾ ਸੰਗਮ ਹੈ, ਮਹਾਰਾਜ ਇੱਥੇ ਤਿੰਨ ਧਾਰਾਂ ਦਾ ਸੰਗਮ ਕਰ ਦਿਓ। ਆਪ ਜੀ ਦੇ ਆਨੰਦ ਕਾਰਜ ਦੀ ਵੱਡੀ ਭਾਰੀ ਨਿਸ਼ਾਨੀ ਤ੍ਰਿਵੇਣੀ ਰਵੇਗੀ ਤੇ ਸੰਗਤਾਂ ਜੁਗਾ ਜੁਗਾਂਤਰਾਂ ਤੱਕ ਆ ਕੇ ਦਰਸ਼ਨ ਕਰਨਗੀਆਂ।
ਤੇ ਜਲ ਤੇ ਇਸ਼ਨਾਨ ਪਾਨ ਕਰਨਗੀਆਂ ਤੇ ਲਾਭ ਪ੍ਰਾਪਤ ਕਰਨਗੀਆਂ। ਆਪਣੇ ਮਾਮਾ ਸਾਹਿਬ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ ਤੀਜਾ ਬਰਛਾ ਉਸ ਪੱਥਰ ਦੇ ਵਿੱਚ ਮਾਰਿਆ, ਮਾਰ ਕੇ ਉਸੇ ਵੇਲੇ ਨਾਲ ਦੀ ਨਾਲ ਖਿੱਚ ਕੇ ਪੁੱਟ ਲਿਆ ਤੇ ਤਿੰਨ ਧਾਰਾਂ ਪੱਥਰ ਦੇ ਵਿੱਚੋਂ ਜਲ ਦੀਆਂ ਵਹਿ ਤੁਰੀਆਂ, ਜਿਸ ਨੂੰ ਅੱਜ ਵੀ ਸਤਿਗੁਰੂ ਕਲਗੀਧਰ ਸਾਹਿਬ ਜੀ ਦਾ ਤਰਬੇਣੀ ਸਥਾਨ ਗੁਰੂ ਕੇ ਲਾਹੌਰ ਵਿਖੇ ਸਾਧ ਸੰਗਤ ਜੀ ਕਿਹਾ ਜਾਂਦਾ ਹੈ ਤੇ ਸੰਗਤਾਂ ਜਾ ਕਰਕੇ ਤਿੱਥੇ ਦਰਸ਼ਨ ਦੀਦਾਰ ਕਰਦੀਆਂ ਨੇ, ਉਸ ਤਰਬੇਣੀ ਦੇ ਵਿੱਚੋਂ ਜਲ ਦਾ ਚੋਲਾ ਛਕਦੀਆਂ ਨੇ। ਉਸ ਤਰਬੇਣੀ ਦਾ ਜਲ ਹੀ ਅੱਗੇ ਸਰੋਵਰ ਦੇ ਵਿੱਚ ਪੈਂਦਾ ਹੈ, ਉਸ ਸਰੋਵਰ ਦੇ ਵਿੱਚ ਸੰਗਤਾਂ ਇਸ਼ਨਾਨ ਕਰਦੀਆਂ ਨੇ। ਇਹ ਸਤਿਗੁਰੂ ਜੀ ਦੇ ਆਨੰਦ ਕਾਰਜ ਦੀ ਨਿਸ਼ਾਨੀ ਉੱਥੇ ਅੱਜ ਵੀ ਮੌਜੂਦ ਹੈ। ਜਿਵੇਂ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੇ ਵਿਆਹ ਦੀ ਆਨੰਦ ਕਾਰਜ ਦੀ ਨਿਸ਼ਾਨੀ ਉਸ ਸਮੇਂ ਦੀ ਕੰਧ ਮੌਜੂਦ ਹੈ ਤੇ ਗੁਰਦੁਆਰਾ ਕੰਧ ਸਾਹਿਬ ਹੈ, ਸਤਿਗੁਰੂ ਕਲਗੀਧਰ ਸਾਹਿਬ ਜੀਆਂ ਦੇ ਆਨੰਦ ਕਾਰਜ ਦੀ ਇਹ ਨਿਸ਼ਾਨੀ ਮੌਜੂਦ ਹੈ। ਤਿੰਨ ਵਾਰ ਬਰਛਾ ਮਾਰ ਕੇ ਪੱਥਰ ਚੋਂ ਪਾਣੀ ਕੱਢਿਆ ਹੈ ਤੇ ਸਤਿਗੁਰੂ ਜੀ ਦੀ ਤਰਬੇਣੀ ਪ੍ਰਗਟ ਹੈ ਤੇ ਸਤਿਗੁਰੂ ਜੀ ਦੇ ਆਨੰਦ ਕਾਰਜ ਦੀ ਨਿਸ਼ਾਨੀ ਮੌਜੂਦ ਹੈ। ਇਸ ਪ੍ਰਕਾਰ ਅੱਜ ਦੇ ਦਿਨ ਸਤਿਗੁਰੂ ਕਲਗੀਧਰ ਸਾਹਿਬ ਜੀ ਦਾ ਆਨੰਦ ਕਾਰਜ ਮਾਤਾ ਜੀਤੋ ਜੀ ਦੇ ਨਾਲ ਗੁਰੂ ਕੇ ਲਾਹੌਰ ਹੋਇਆ ਹੈ, ਜਿਸ ਨੂੰ ਸਾਧ ਸੰਗਤ ਜੀ ਮਹਾਨ ਕੋਸ਼ ਦੇ ਕਰਤਾ ਭਾਈ ਕਾਹਨ ਸਿੰਘ ਜੀ ਨਾਭਾ ਲਿਖਦੇ ਨੇ, ਮਾਤਾ ਜੀਤੋ ਜੀ ਦਾ ਸ਼ੁੱਧ ਨਾਮ ਮਾਤਾ ਅਜੀਤੋ ਸੀ, ਜਿਨ੍ਹਾਂ ਦੀ ਕੁੱਖੋਂ ਸਮੇਂ ਪਾ ਕਰਕੇ ਤਿੰਨ ਸਾਹਿਬਜ਼ਾਦੇ ਪ੍ਰਗਟ ਹੋਏ ਨੇ। ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਇਹ ਤਿੰਨੇ ਸਾਹਿਬਜ਼ਾਦੇ ਸਨਮਾਨਯੋਗ ਮਾਤਾ ਅਜੀਤ ਕੌਰ ਜੀ ਦੀ ਕੁੱਖੋਂ ਪ੍ਰਗਟ ਹੋਏ ਨੇ। ਤੇ ਮਹਾਨ ਕੋਸ਼ ਦੇ ਕਰਤਾ ਕਾਹਨ ਸਿੰਘ ਜੀ ਨਾਭਾ ਲਿਖਦੇ ਨੇ, ਮਾਤਾ ਜੀ ਦਾ ਸ਼ੁੱਧ ਨਾਮ ਮਾਤਾ ਅਜੀਤੋ ਜੀ ਸੀ, ਜੋ ਅੰਮ੍ਰਿਤ ਛਕ ਕੇ ਮਾਤਾ ਅਜੀਤ ਕੌਰ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਤਿੰਨੇ ਹੀ ਮਹਿਲਾਂ ਨੇ ਵੀ ਅੰਮ੍ਰਿਤ ਛਕਿਆ ਸੀ। ਨਾਮ ਮਾਤਾ ਅਜੀਤ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਇਸੇ ਪ੍ਰਕਾਰ ਮਾਤਾ ਸਾਹਿਬ ਕੌਰ ਜੀ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਸਨਮਾਨਯੋਗ ਮਾਤਾ ਅਜੀਤ ਕੌਰ ਜੀਆਂ ਦੇ ਨਾਲ ਆਨੰਦ ਕਾਰਜ ਦਿਹਾੜੇ ਦੀਆਂ, ਵਿਆਹ ਪੁਰਬ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਸਮੁੱਚੇ ਖਾਲਸਾ ਪੰਥ ਨੂੰ, ਸਮੁੱਚੀ ਲੁਕਾਈ ਸਮੁੱਚੀ ਸ੍ਰਿਸ਼ਟੀ ਨੂੰ ਬੇਅੰਤ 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 ਵਧਾਈਆਂ। ਰਹਿੰਦੇ ਸਮੇਂ।